ਜ਼ੀਰਾ ਦੇ ਸ਼੍ਰੀ ਕ੍ਰਿਸ਼ਨਾ ਮੰਦਿਰ ਵਿਖੇ ਬਾਬਾ ਮੋਜਦੀਨ ਲੰਗਰ ਅਤੇ ਵੈਲਫੇਅਰ ਸੁਸਾਇਟੀ ਦੇ ਵੱਲੋਂ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਸਾਬਕਾ ਮੰਤਰੀ ਜਨਮੇਜਾ ਸਿੰਘ ਸੇਖੋਂ, ਹਲਕਾ ਜ਼ੀਰੋ ਤੋਂ ਜੀਰਾ ਤੋਂ ਸਾਬਕਾ ਵਿਧਾਇਕ ਕੁਲਬੀਰ ਜੀਰਾ ਅਤੇ ਚੇਅਰਮੈਨ ਸ਼ਮਿੰਦਰ ਸਿੰਘ ਖਿੰਡਾ ਤੋਂ ਇਲਾਵਾ ਕਈ ਧਾਰਮਿਕ ਅਤੇ ਸਿਆਸੀ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਖੂਨਦਾਨ ਮਹਾ ਕਲਿਆਣ ਹੈ ਅਤੇ ਹਰ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ।
ਪਹਿਲਾਂ ਇਸ ਕੈਂਪ ਦੇ ਉੱਪਰ ਸਾਡੇ ਬਹੁਤ ਹੀ ਸਤਿਕਾਰਯੋਗ, ਔਰ ਮੈਂ ਗੱਲ ਕਹਾਂਗਾ ਕਿ ਜਿਨ੍ਹਾਂ ਦੀ ਪ੍ਰੇਰਨਾ ਸਦਕਾ ਅੱਜ ਸਾਰੇ ਸਾਡੇ ਸਾਰੇ ਹੀ ਜੀਰਾ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ, ਕਿ ਜਿਨ੍ਹਾਂ ਦੇ ਓਟ ਆਸਰੇ ਦੇ ਨਾਲ ਸਾਡੇ ਸਵਾਮੀ ਜੀ ਆਤਮਾਪੁਰੀ ਜੀ ਔਰ ਇਸ ਮੌਜਦੀਨ ਲੰਗਰ ਕਮੇਟੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਕਿਉਂਕਿ ਹਮੇਸ਼ਾ ਹੀ ਸਮੇਂ-ਸਮੇਂ ਤੇ ਜਦੋਂ ਵੀ ਕੋਈ ਆਫਤ ਆਈ ਜਾਂ ਕਿਤੇ ਵੀ ਲੋੜ ਪਈ ਸ਼ਹਿਰ ਵਾਲਿਆਂ ਨੂੰ ਜਾਂ ਇਲਾਕਾ ਨਿਵਾਸੀਆਂ ਨੂੰ, ਤਾਂ ਇਸ ਵੈਲਫੇਅਰ ਕਮੇਟੀ ਵਾਲਿਆਂ ਨੇ, ਮੌਜਦੀਨ ਵੈਲਫੇਅਰ ਕਮੇਟੀ ਵਾਲਿਆਂ ਨੇ ਵੱਧ ਚੜ੍ਹ ਕੇ ਉਹਦੇ 'ਚ ਯੋਗਦਾਨ ਪਾਇਆ। ਔਰ ਅੱਜ ਬੜੀ ਖੁਸ਼ੀ ਦੀ ਗੱਲ ਆ ਕਿਉਂਕਿ ਸਭ ਤੋਂ ਵੱਡਾ ਜਿਹੜਾ ਦਾਨ ਹੈ ਉਹ ਖੂਨਦਾਨ ਹੈ, ਖੂਨਦਾਨ ਮਹਾਦਾਨ। ਔਰ ਅੱਜ ਇਹਨਾਂ ਸਾਰਿਆਂ ਕਲੱਬ ਵਾਲੇ ਸਾਥੀਆਂ ਨੇ ਅੱਜ ਪਹਿਲਾ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਇਸ ਗੱਲ ਦੀ ਇਹਨਾਂ ਨੂੰ ਮੈਂ ਵਧਾਈ ਦੇਣਾ। ਔਰ ਅੱਜ ਇਸ ਦਾ ਜਿਹੜਾ ਉਦਘਾਟਨ ਆ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸਵਾਮੀ ਜੀ ਆਤਮਾਪੁਰੀ ਜੀ, ਜਿਨ੍ਹਾਂ ਨੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਔਰ ਮੈਂ ਬਾਕੀ ਵੀ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਦਾ ਕਿ ਅੱਜ ਸਾਨੂੰ ਨਸ਼ਿਆਂ ਤੋਂ ਬਚਣ ਦੀ ਲੋੜ ਆ। ਅੱਜ ਸਾਨੂੰ ਇਹੋ ਜਿਹੀਆਂ ਧਾਰਮਿਕ ਸੰਸਥਾਵਾਂ ਦੇ ਨਾਲ ਜੁੜਨਾ ਚਾਹੀਦਾ ਹੈ, ਇਹੋ ਜਿਹੇ ਨੌਜਵਾਨ ਵੀਰਾਂ ਦੇ ਨਾਲ ਜੁੜਨਾ ਚਾਹੀਦਾ ਹੈ ਕਿ ਜਿਹੜੇ ਕਿ ਸਮਾਜ ਲਈ ਕੁਛ ਨਾ ਕੁਛ ਕਰਦੇ ਨੇ, ਔਰ ਜਿਹੜੇ ਲੋਕ ਸਮਾਜ ਲਈ ਆਪਣਾ ਟਾਈਮ ਜਾਂ ਆਪਣਾ ਸਮਾਂ ਕੱਢਦੇ ਨੇ ਜਾਂ ਸਮਾਜ ਲਈ ਕੁਛ ਕਰਕੇ ਵਿਖਾਉਂਦੇ ਨੇ, ਉਹਨਾਂ ਦਾ ਹਮੇਸ਼ਾ ਇਸ ਦੁਨੀਆ ਤੇ ਜਿਹੜਾ ਉਹ ਨਾਂ ਜਿਹੜਾ ਉਹ ਰਹਿੰਦਾ।